Veena Verma ਜੀ ਦੀ ਕਹਾਣੀ ਦੂਜੀ ਨਾ ਤੀਜੀ ਦਾ ਅਗਲਾ ਭਾਗ। ਨੀ ਕਿਤੇ ਉਹੀ ਤਾਂ ਨਹੀਂ ਤੇਰੀ ਸੱਸ ਨਛੱਤਰ ਕੌਰ, ਭਾਰੀ ਜਿਹੀ, ਨਸੂੜਾ ਸਿੰਘ ਦੇ ਘਰੋਂ? ਉਹ ਉੱਚੀ ਜਿਹੀ ਬੋਲੀ। ਹਾਂ ਆਂਟੀ ਜੀ, ਤੁਸੀਂ ਜਾਣਦੇ ਹੋ ਮੇਰੀ ਸੱਸ ਨੂੰ? ਮੈਂ ਹੈਰਾਨੀ ਪ੍ਰਗਟ ਕੀਤੀ। ਲੈ ਜਾਣਨ ਨੂੰ ਉਹਨੂੰ ਕਿਹੜਾ ਭੁੱਲਿਆ, ਸਾਰਾ ਸ਼ਹਿਰ ਜਾਣਦਾ ਉਹਨੂੰ ਬਘਿਆੜੀ ਨੂੰ। ਉਹਨੇ ਨਫ਼ਰਤ ਨਾਲ ਨਾਸਾਂ ਉੱਪਰ ਚੁੱਕੀਆਂ। ਸਾਰਾ ਸ਼ਹਿਰ ਜਾਣਦਾ? ਪਰ ਅੱਜ ਤੱਕ ਮੈਨੂੰ ਤਾਂ ਆਂਟੀ ਜੀ ਕਿਸੇ ਨੇ ਪਛਾਣਿਆ ਨਹੀਂ ਵੀ ਮੈਂ ਨਛੱਤਰ ਕੌਰ ਦੀ ਨੂੰਹ ਆਂ। ਮੈਂ ਇਸ ਨਵੀਂ ਸ਼ਕੀਰੀ ਲਈ ਤਿਆਰ ਨਹੀਂ ਸੀ। ਪਛਾਣੇ ਤਾਂ ਤੈਨੂੰ ਕੋਈ ਤਾਂ ਜੇ ਤੈਨੂੰ ਕਿਤੇ ਬਾਹਰ ਲੈ ਕੇ ਆਵੇ ਜਾਵੇ। ਅਖੇ ਚੋਰ ਦੀ ਮਾਂ ਕੋਠੀ ਚੁੰਮੋ, ਚੋਰੀ ਦੇ ਸਮਾਨ ਵਾਂਗ ਹੀ ਤੈਨੂੰ ਰੱਖਿਆ ਹੋਇਆ, ਨਾ ਕਿਸੇ ਨਾਲ ਮਿਲੇ ਨਾ ਵਰਤੇ, ਪਛਾਣਨਾ ਕਿਸ ਹੋਇਆ? ਆਂਟੀ ਨੇ ਆਵਾਜ਼ ਹੌਲੀ ਕੀਤੀ। ਨਾ, ਮੈਨੂੰ ਤਾਂ ਨਹੀਂ ਪਤਾ ਸਾਡੀ ਕੋਈ ਹੋਰ ਰਿਸ਼ਤੇਦਾਰੀ ਵੀ ਐ ਇੱਥੇ। ਮੈਨੂੰ ਅਜਨਬੀ ਆਂਟੀ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਚੱਲ ਨਹੀਂ ਪਤਾ ਤਾਂ ਨਾ ਸਹੀ, ਪਰ ਇਹਦੀ ਪਹਿਲੀ ਤੀਵੀਂ ਦਾ ਕੀ ਬਣਿਆ? ਖਾਸਾ ਰੱਪੜ ਪਿਆ ਹੋਇਆ ਸੀ, ਕਈ ਸਾਲ ਕੇਸ ਚੱਲਦਾ ਰਿਹਾ ਸੀ ਤਲਾਕ ਦਾ। ਉਹਨੇ ਮੈਨੂੰ ਪੁੱਛਿਆ। ਉਹ ਤਾਂ ਕਲੀਅਰ ਹੋ ਗਿਆ ਸੀ, ਕਈ ਸਾਲ ਹੋ ਗਏ। ਹੁਣ ਤਾਂ ਸੁੱਖ ਨਾਲ ਮੇਰੇ ਘਰ ਵੀ ਧੀ ਹੋ ਗਈ ਐ। ਮੈਂ ਆਪਣੇ ਪਤੀ ਦੇ ਪਹਿਲੇ ਵਿਆਹ ਦਾ ਜ਼ਿਕਰ ਛੇੜ ਕੇ ਖੁਦ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਧੀ ਹੋ ਗਈ ਤਾਂ ਫਿਰ ਕੀ ਪੂਲ ਨਿਕਲ ਆਇਆ? ਅੱਗੇ ਬਥੇਰੇ ਇਹਦੇ ਥਾਂ-ਥਾਂ 'ਤੇ ਬੱਚੇ ਰੋਂਦੇ ਫਿਰਦੇ ਆ। ਉਹਨੇ ਇੱਕ ਹੋਰ ਹਮਲਾ ਕੀਤਾ। ਇਹਨਾਂ ਦੇ ਤਾਂ ਪਹਿਲਾਂ ਕੋਈ ਬੱਚਾ-ਬੁੱਚਾ ਨਹੀਂ ਆਂਟੀ ਜੀ। ਮੈਨੂੰ ਗੁੱਸਾ ਆ ਗਿਆ। ਬੱਚਾ ਕਿਉਂ ਨਹੀਂ? ਪਹਿਲੀ ਦੇ ਦੋ ਤਿੰਨ ਨਿਆਣੇ ਸੀ। ਵਿੱਚੇ ਗੋਰੀ ਨਾਲ ਰਹਿੰਦਾ ਸੀ, ਦੋ ਨਿਆਣੇ ਉਹਦੇ ਸੀ। ਫਿਰ ਇੰਡੀਆ ਗਿਆ, ਵਿਆਹ ਕਰਵਾ ਆਇਆ, ਉਹ ਛੱਡਤੀ, ਹੁਣ ਤੇਰੇ ਨਾਲ ਕਰਵਾ ਆਇਆ। ਕਿਸੇ ਇੱਕ ਦੀ ਜ਼ਿੰਦਗੀ ਖਰਾਬ ਕੀਤੀ ਇਹਨੇ। ਪਤਾ ਨਹੀਂ ਕੀਹਦੀਆਂ ਕੀਹਦੀਆਂ ਦੁਰਸੀਸਾਂ ਲਈਆਂ ਇਸ ਬੁੜ੍ਹੀ ਨੇ। ਜਿਹੜੀ ਪਹਿਲਾਂ ਸੀ ਮੇਰੀ ਸਕੀ ਮਾਸੀ ਦੀ ਪੋਤੀ ਸੀ, ਉਹਦਾ ਉਹ ਹਾਲ ਕੀਤਾ ਵੀ ਰਹੇ ਰੱਬ ਦਾ ਨਾਂ। ਪੈਸਾ ਧੇਲਾ ਦਾਜ ਦਹੇਜ ਲੈ ਕੇ ਜੇਬ 'ਚ ਪਾ ਲੈਂਦੀ ਐ, ਮੁੜ ਕੇ ਤੂੰ ਕੌਣ ਤੇ ਮੈਂ ਕੌਣ। ਪਤਾ ਨਹੀਂ ਕਿਸ ਕਿਸ ਦਾ ਦੱਬਿਆ ਤੇ ਮਾਰਿਆ ਇਸ ਫੱਫੇ ਕੁੱਟਣੀ ਨੇ। ਚੰਗਾ, ਮੈਂ ਤਾਂ ਕਹਿਨੀ ਆਂ ਔਲਾਦ ਦੇ ਮੂਹਰੇ ਆਉਣ, ਜਿਹੜੀ ਲੋਕਾਂ ਦੀਆਂ ਧੀਆਂ ਦੀ ਖੇਹ ਖਰਾਬੀ ਕਰਦੀ ਫਿਰਦੀ ਐ। ਅਖੇ ਮਾਪਿਆਂ ਦੇ ਗੁਨਾਹਾਂ ਦੀ ਸਜ਼ਾ ਔਲਾਦ ਭੁਗਤਦੀ ਹੁੰਦੀ ਐ, ਦੁੱਗਣੀ ਕਰਕੇ, ਜਿਵੇਂ ਕੋਈ ਮੂਲ ਵਿਆਜ ਸਮੇਤ ਮੋੜੇ। ਆਂਟੀ ਜੀ, ਮੈਂ ਉਹਨੂੰ ਬੋਲਦੀ ਨੂੰ ਵਿੱਚੋਂ ਟੋਕਿਆ, ਮੈਨੂੰ ਨਹੀਂ ਪਤਾ ਸੀ ਇਸ ਕਹਾਣੀ ਦਾ, ਮੈਨੂੰ ਕਿਸੇ ਨੇ ਕੁਝ ਨਹੀਂ ਦੱਸਿਆ। ਮੇਰੀਆਂ ਅੱਖਾਂ ਭਰ ਆਈਆਂ। ਤੈਨੂੰ ਵਿਚਾਰੀ ਨੂੰ ਕੀ ਪਤਾ? ਉਹਨੇ ਟਿਚ-ਟਿਚ ਕੀਤੀ। ਸਾਨੂੰ ਤਾਂ ਇਹੀ ਕਿਹਾ ਸੀ ਵੀ ਮੁੰਡੇ ਦੀਆਂ ਉੱਥੇ ਫੈਕਟਰੀਆਂ ਚੱਲਦੀਆਂ ਨੇ, ਪਹਿਲੀ ਕੁੜੀ ਇੰਗਲੈਂਡ ਦੀ ਸੀ, ਬਹੁਤ ਕਪੱਤੀ ਸੀ। ਹੁਣ ਸਾਨੂੰ ਇੰਨੀ ਦੂਰ ਬੈਠਿਆਂ ਨੂੰ ਕੀ ਪਤਾ ਲੱਗਦਾ ਵੀ ਅਸਲੀਅਤ ਕੀ ਐ। ਮੈਂ ਭਿੱਜੀ ਆਵਾਜ਼ 'ਚ ਕਿਹਾ, ਬੱਸ ਇੱਥੇ ਹੀ ਤਾਂ ਮਾਰ ਖਾ ਜਾਂਦੇ ਨੇ ਇੰਡੀਆ ਵਾਲੇ, ਪੁੱਛਦੇ ਨਹੀਂ ਦੱਸਦੇ ਨਹੀਂ, ਬਾਹਰ ਦਾ ਨਾਂ ਸੁਣਿਆ ਕੁੜੀ ਦਾ ਪਾਸਪੋਰਟ ਬਣਾ ਦਿੰਦੇ ਆ। ਉਹਨੇ ਅਫ਼ਸੋਸ ਜਿਹਾ ਕੀਤਾ।
ਪਰ ਮੈਂ ਹੁਣ ਕੀ ਕਰਾਂ ਆਂਟੀ ਜੀ? ਮੈਂ ਕੁਝ ਕਹਾਂਗੀ ਤਾਂ ਸਾਰਾ ਟੱਬਰ ਮੁੱਕਰ ਜਾਏਗਾ। ਮੈਂ ਤਾਂ ਨਹੀਂ ਕੀਤਾ, ਮੈਂ ਤਾਂ ਨਹੀਂ ਕਿਹਾ ਕਰਕੇ ਸੱਚੇ ਬਣ ਜਾਣਗੇ ਤੇ ਮੈਂ ਝੂਠੀ। ਮੈਂ ਇਕੱਲੀ ਐਨੇ ਝੂਠਿਆਂ ਦਾ ਕੀ ਵਿਗਾੜ ਲਾਂਗੀ? ਮੈਂ ਆਪਣਾ ਦਰਦ ਉਸ ਨਾਲ ਸਾਂਝਾ ਕਰ ਰਹੀ ਸੀ। ਨਾ ਭਾਈ, ਤੂੰ ਕੀ ਵਿਗਾੜ ਲਵੇਂਗੀ ਅਜਿਹਿਆਂ ਦਾ? ਅਖੇ ਮਰੇ ਮੁੱਕਰੇ ਦਾ ਕੀ ਲਿਹਾਜ਼, ਮੁੱਕਰਨ ਜੋਗੇ ਹੀ ਰਹਿ ਗਏ, ਆਖ ਕੇ ਉਹ ਮੈਨੂੰ ਸੋਚਾਂ 'ਚ ਪਾ ਕੇ ਚਲੀ ਗਈ। ਸ਼ਾਇਦ ਮੈਂ ਦੂਸਰੀ ਵਾਰ ਪ੍ਰੈਗਨੈਂਟ ਹੋ ਗਈ ਸੀ, ਪਰ ਮੈਂ ਘਰ 'ਚ ਕਿਸੇ ਕੋਲ ਗੱਲ ਨਾ ਕੀਤੀ। ਸਭ ਹੀ ਜਿਵੇਂ ਮੇਰੇ ਲਈ ਮੇਰੀਆਂ ਨਜ਼ਰਾਂ ਤੋਂ ਗਿਰ ਗਏ ਸੀ। ਸਭ ਲਈ ਵਿਸ਼ਵਾਸ ਖ਼ਤਮ ਹੋ ਗਿਆ ਸੀ ਮੇਰੇ ਦਿਲ 'ਚੋਂ। ਕਿੰਨਾ ਡਰਾਮੇਬਾਜ਼ ਸੀ ਸਾਰਾ ਟੱਬਰ, ਭਾਫ਼ ਤੱਕ ਬਾਹਰ ਨਹੀਂ ਕੱਢੀ ਸੀ ਵੀ ਸਾਡਾ ਮੁੰਡਾ ਕਿਹੋ ਜਿਹੀਆਂ ਕਰਤੂਤਾਂ ਦਾ ਮਾਲਕ ਐ। ਕਿੰਨੇ ਭੋਲੇ-ਭਾਲੇ ਤੇ ਸ਼ਰੀਫ਼ ਬਣ ਕੇ ਇੰਡੀਆ ਗਏ ਸੀ ਲੋਕਾਂ ਨੂੰ ਬੇਵਕੂਫ਼ ਬਣਾਉਣ ਲਈ। ਮੇਰੀ ਸੱਸ ਸਾਰਾ ਦਿਨ ਗੁਰਦੁਆਰੇ 'ਚ ਪਾਠ ਕਰਦੀ ਐ, ਪਰ ਝੂਠ ਬੋਲਣ ਲੱਗੀ ਦੀ ਜ਼ਬਾਨ ਇੱਕ ਵਾਰੀ ਨਹੀਂ ਕੰਬੀ। ਸੱਠ ਸਾਲ ਦਾ ਬਜ਼ੁਰਗ ਬੰਦਾ ਝੂਠ ਬੋਲਦਾ ਕਿੰਨਾ ਅਜੀਬ ਜਿਹਾ ਲੱਗਦਾ, ਜਿਵੇਂ ਉਹਦੇ ਸਿਰ ਦਾ ਇੱਕ-ਇੱਕ ਸਫ਼ੇਦ ਬਾਲ ਉਹਦੇ ਸੱਚੇ ਹੋਣ ਦੀ ਗਵਾਹੀ ਭਰ ਰਿਹਾ ਹੋਵੇ। ਪਰ ਉਹਦਾ ਝੂਠ ਅਚਾਨਕ ਨੰਗਾ ਹੋ ਕੇ ਉਹਦੀ ਜ਼ਮੀਰ ਨੂੰ ਹੀ ਨੰਗਾ ਕਰਦਾ ਏ। ਇੰਡੀਆ 'ਚ ਕਹਿੰਦੀ ਸੀ ਮੇਰੇ ਪੁੱਤ ਨੂੰ ਡਸਟ ਤੋਂ ਐਲਰਜੀ ਐ, ਇੱਥੇ ਆ ਕੇ ਜ਼ੁਕਾਮ ਹੋ ਗਿਆ। ਪਰ ਇਹ ਤਾਂ ਵਲਾਇਤ ਆ ਕੇ ਹੀ ਪਤਾ ਲੱਗਿਆ ਸੀ ਮੁੰਡੇ ਨੂੰ ਦਮੇ ਦੀ ਬਿਮਾਰੀ ਐ। ਖੱਖਰ ਖਾਧਾ ਜਿਹਾ, ਸਾਰਾ ਦਿਨ ਦਵਾਈਆਂ ਖਾਂਦਾ ਰਹਿੰਦਾ ਏ। ਮੂੰਹ 'ਤੇ ਵੀਹ ਭਾਂਤ ਦੀਆਂ ਕਰੀਮਾਂ, ਪਾਊਡਰ ਤੇ ਰੰਗ-ਰੋਗਨ ਮਲੀ ਰੱਖਦਾ ਏ। ਰਾਤ ਨੂੰ ਸੌਂਦਾ ਏ ਤਾਂ ਕੋਲ ਪਿਆ ਬੰਦਾ ਉਹਦੇ ਸਾਹਾਂ ਦੀ ਆਵਾਜ਼ ਸੁਣ ਕੇ ਸੌਂ ਨਹੀਂ ਸਕਦਾ। ਐਕਟਿੰਗ ਕਰਦਾ ਸੀ ਜਿਵੇਂ ਕੱਲ੍ਹ ਦਾ ਛੋਕਰਾ ਹੋਵੇ। ਮੈਨੂੰ ਉਹਦੀ ਹਰ ਗੱਲ ਨਾਲ ਨਫ਼ਰਤ ਹੋ ਗਈ ਸੀ। ਕੋਈ ਐਨੀ ਮਾੜੀ ਤਾਂ ਨਹੀਂ ਸੀ ਮੈਂ। ਪਰ ਇਸ ਚਾਲਬਾਜ਼ ਟੱਬਰ ਨੇ ਮਿਲ ਕੇ ਉਹ ਚੱਕਰ ਚਲਾਇਆ ਸੀ ਕਿ ਮੈਨੂੰ ਚੰਗੀ ਭਲੀ ਨੂੰ ਕਮਲੀ ਕਰ ਛੱਡਿਆ ਸੀ। ਬੰਦਾ ਆਪਣੀਆਂ ਕਮਜ਼ੋਰੀਆਂ ਨੂੰ ਢੱਕਣ ਲਈ ਕਿੰਨੇ ਬੇਗੁਨਾਹਾਂ ਨੂੰ ਨੰਗੇ ਕਰਦਾ। ਪਰ ਮੈਂ ਹੁਣ ਕਰ ਵੀ ਕੀ ਸਕਦੀ ਸੀ ਰੱਬ ਨੂੰ ਅਰਦਾਸ ਕਰਨ ਤੋਂ ਸਿਵਾ। ਤੇ ਰੱਬ ਵੀ ਸਭ ਕੁਝ ਕਰ ਸਕਦਾ, ਪਰ ਇੱਕ ਸ਼ੀਲ ਭੰਗ ਕਰ ਚੁੱਕੀ ਕੁੜੀ ਨੂੰ ਦੂਜੀ ਵਾਰ ਕੁਆਰੀ ਨਹੀਂ ਬਣਾ ਸਕਦਾ। ਦੂਜੀ ਵਾਰੀ ਮੈਨੂੰ ਪ੍ਰੈਗਨੈਂਟ ਦੇਖ ਕੇ ਮੇਰੀ ਸੱਸ ਦਾ ਆਪੇ 'ਤੇ ਕਾਬੂ ਨਾ ਰਿਹਾ। ਇੱਕ ਦਿਨ ਸ਼ਾਮ ਨੂੰ ਬਿਨਾਂ ਵਜ੍ਹਾ ਤੋਂ ਹੀ ਮੇਰੇ ਨਾਲ ਲੜ ਪਈ। "ਆਹ ਦੂਜੇ ਕੁ ਦਿਨ ਢਿੱਡ ਵਧਾ ਕੇ ਬਹਿ ਜਾਂਦੀ ਐਂ," ਆਖ ਕੇ ਉਹਨੇ ਮੇਰੇ ਢਿੱਡ 'ਤੇ ਦੁਹੱਤੜ ਮਾਰਿਆ। ਮੈਂ ਪੀੜ ਨਾਲ ਤੜਫ਼ ਉੱਠੀ। "ਮੇਰੇ ਕੋਈ ਹੱਥ ਵੱਸ ਥੋੜ੍ਹਾ ਬੀਜੀ।" "ਹੱਥ ਵੱਸ ਕਿਉਂ ਨਹੀਂ ਮੋਈ, ਕੋਈ ਪੜ੍ਹਾਈ-ਲਿਖਾਈ ਕੀਤੀ ਹੋਵੇ ਤਾਂ ਪਤਾ ਹੋਵੇ। ਪੜ੍ਹੀ-ਲਿਖੀ ਹੁੰਦੀ ਤਾਂ ਮੇਰੇ ਪੁੱਤ ਦੀ ਕਦਰ ਕਰਦੀ।" ਉਹ ਅੱਗੋਂ ਕੁੱਦ ਕੇ ਪਈ। "ਪਹਿਲਾਂ ਤਾਂ ਪੜ੍ਹੀਆਂ ਲਿਖੀਆਂ ਹੀ ਆਈਆਂ ਸੀ ਸਾਰੀਆਂ, ਉਹਨਾਂ 'ਚ ਕੀ ਖ਼ਰਾਬੀ ਸੀ?" ਪਤਾ ਨਹੀਂ ਮੇਰੇ ਮੂੰਹੋਂ ਕਿਵੇਂ ਨਿਕਲ ਗਿਆ। ਮੇਰੀ ਸੱਸ ਨੂੰ ਮੇਰੇ ਤੋਂ ਅਜਿਹੇ ਜਵਾਬ ਦੀ ਉਮੀਦ ਨਹੀਂ ਸੀ। ਉਹ ਬਹੁਤ ਦੇਰ ਤੱਕ ਚੁੱਪ ਰਹੀ। "ਤੇਰੇ ਵਰਗੀਆਂ ਹੀ ਉਹ ਸੀ।
ਅੱਗ ਲੱਗਣੀ ਆਂ, ਮੇਰੇ ਪੁੱਤ ਦੇ ਭਾਗ ਮਾੜੇ ਨੇ। ਕਿੰਨੀ ਵਾਰੀ ਘਰ ਵਸਾਇਆ, ਹਰ ਵਾਰੀ ਉੱਜੜ ਜਾਂਦਾ। ਉਹ ਪੂਰੀ ਔਰਤ ਜਾਤ ਨੂੰ ਨਿੰਦ ਰਹੀ ਸੀ। ਜੇ ਪਹਿਲਾਂ ਹੀ ਇੰਨੀ ਵਾਰੀ ਘਰ ਵਸਾ ਕੇ ਦੇਖ ਲਏ ਸੀ ਤਾਂ ਮੇਰੀ ਜ਼ਿੰਦਗੀ ਤਬਾਹ ਕਰਨ ਦੀ ਕੀ ਲੋੜ ਸੀ? ਅੱਜ ਮੇਰੇ ਅੰਦਰਲੀ ਔਰਤ ਆਪਣੇ ਕਰਮਾਂ ਦਾ ਹਿਸਾਬ ਮੰਗਣ ਲਈ ਉੱਠ ਖਲੋਤੀ ਸੀ। ਜ਼ਿੰਦਗੀ ਤਬਾਹ ਕਰਨ ਨੂੰ ਤੂੰ ਉੱਥੇ ਜੱਜ ਲੱਗੀ ਹੋਈ ਸੀ? ਭੁੱਖੇ ਘਰ ਦੀ ਧੀ ਇੰਗਲੈਂਡ ਪਹੁੰਚ ਗਈ, ਹੁਣ ਨੱਕੋਂ ਹੀ ਡੇਕਰੀ ਫਿਰਦੀ ਐ। ਕੁੱਤੀ ਰੰਨ, ਤੇਰਾ ਬਾਪ ਹੀ ਮਗਰ ਪਿਆ ਸੀ ਵੀ ਮੇਰੀ ਧੀ ਨੂੰ ਇੰਗਲੈਂਡ ਲੈ ਜਾਓ, ਸਾਡਾ ਵੀ ਘਰ ਤਰ ਜਾਏਗਾ। ਉਹ ਮੇਰੇ ਅਗਲੇ-ਪਿਛਲਿਆਂ ਨੂੰ ਕੋਸਣ ਲੱਗੀ। ਮੇਰੇ ਬਾਪ ਨੂੰ ਕੀ ਪਤਾ ਸੀ ਕਿ ਮੈਂ ਧੀ ਨੂੰ ਖੂਹ 'ਚ ਧੱਕਾ ਦੇ ਰਿਹਾਂ, ਵਰਨਾ ਉਹ ਕਦੇ ਵੀ ਮੈਨੂੰ ਇੱਥੇ ਨਾ ਭੇਜਦਾ। ਕਿਹੜਾ ਮਾਂ-ਬਾਪ ਚਾਹੁੰਦਾ ਉਹਦੇ ਢਿੱਡ ਦਾ ਅੰਗ ਰਾਹ 'ਚ ਰੁਲੇ। ਮੈਂ ਆਪਣੇ ਮਾਂ-ਬਾਪ ਨੂੰ ਯਾਦ ਕਰਕੇ ਰੋ ਪਈ। ਆਉਣ ਦੇ ਪ੍ਰਦੀਪ ਨੂੰ, ਅੱਜ ਏ ਤੇਰਾ ਫ਼ੈਸਲਾ ਕਰਦੀ ਆਂ। ਜਾਂ ਤਾਂ ਤੂੰ ਇਸ ਘਰ 'ਚ ਰਹੇਂਗੀ ਜਾਂ ਮੈਂ ਰਹਾਂਗੀ। ਕਿੰਨੀ ਜ਼ਬਾਨ ਚੱਲਦੀ ਐ ਕੁੱਤੀ ਦੀ, ਬਾਹਰੋਂ ਨਵੀਆਂ-ਨਵੀਆਂ ਗੱਲਾਂ ਸਿੱਖ ਕੇ ਆਉਂਦੀ ਐ ਰੋਜ਼। ਉਹਨੇ ਮੈਨੂੰ ਨਵੀਂ ਧਮਕੀ ਦਿੱਤੀ। ਪ੍ਰਦੀਪ ਆਇਆ, ਮਾਂ ਨੇ ਸਾਰੀ ਗੱਲ ਸੁਣਾਈ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਐਮ ਏ ਪੜ੍ਹੀਆਂ ਕੁੜੀਆਂ ਦੇ ਰਿਸ਼ਤੇ ਆਉਂਦੇ ਨੇ ਮੈਨੂੰ, ਪਰ ਤੈਨੂੰ ਇਹ ਪਸੰਦ ਆਈ ਸੀ। ਸਟੂਪਿਡ ਕਾਊ। ਉਹ ਗੁੱਸੇ 'ਚ ਮਾਂ ਦੇ ਮਗਰ ਪੈ ਗਿਆ। ਪਤਾ ਨਹੀਂ ਮਾਂ-ਭੈਣ ਨੇ ਕੀ ਸਿਖਾਇਆ, ਪ੍ਰਦੀਪ ਨੇ ਮੇਰੇ ਨਾਲ ਬਿਲਕੁਲ ਬੋਲਣਾ ਛੱਡ ਦਿੱਤਾ। ਔਰਤ ਹੀ ਔਰਤ ਦੀ ਦੁਸ਼ਮਣ ਬਣੀ ਬੈਠੀ ਸੀ। ਐਨੀ ਉਮਰ ਦਾ ਹੋ ਕੇ ਵੀ ਉਹ ਕਿਸੇ ਬੱਚੇ ਵਾਂਗ ਸੀ, ਜਿਹਨੂੰ ਕੋਈ ਵੀ ਸਿਖਾ ਦਿੰਦਾ ਤੇ ਮੇਰੇ ਵਿਰੁੱਧ ਕਰ ਦਿੰਦਾ, ਜਿਵੇਂ ਉਸ ਕੋਲ ਸੋਚਣ ਲਈ ਦਿਮਾਗ ਹੀ ਨਹੀਂ ਸੀ, ਬੁਰਾ ਕੀ ਐ, ਭਲਾ ਕੀ ਐ, ਇਹਦਾ ਫ਼ੈਸਲਾ ਉਹ ਖ਼ੁਦ ਨਹੀਂ ਕਰ ਸਕਦਾ ਸੀ। ਪਰ ਮੈਂ ਵੀ ਜ਼ਿਆਦਾ ਪਰਵਾਹ ਨਾ ਕੀਤੀ। ਨਹੀਂ ਤਾਂ ਸਹੀ ਮੈਂ ਤਾਂ ਪਹਿਲਾਂ ਹੀ ਆਪੇ ਨਾਲ ਲੜ ਰਹੀ ਸੀ। ਇਹੋ ਜਿਹੇ ਬੇਵਕੂਫ਼ ਆਦਮੀ ਦੇ ਕਦੋਂ ਤੱਕ ਪੈਰ ਚੱਟਦੀ। ਰਾਤ ਨੂੰ ਇਕੱਲੀ ਪਈ ਸੋਚਦੀ ਰਹਿੰਦੀ ਵੀ ਕੀ ਮਾੜਾ ਕੀਤਾ ਸੀ ਮੈਂ ਰੱਬ ਦਾ, ਜੋ ਇਹੋ ਜਿਹੀ ਸਜ਼ਾ ਮਿਲੀ ਐ। ਮੈਂ ਕੀ, ਮੇਰੇ ਵਰਗੀਆਂ ਕਈ ਇਸ ਘਰ 'ਚੋਂ ਬਰਬਾਦ ਹੋ ਕੇ ਗਈਆਂ ਨੇ। ਜਿਵੇਂ ਰਾਤ ਨੂੰ ਸਾਰੀਆਂ ਪਹਿਲੀਆਂ ਔਰਤਾਂ ਮੇਰੇ ਨਾਲ ਆ ਕੇ ਬਿਸਤਰੇ 'ਤੇ ਪੈ ਜਾਂਦੀਆਂ ਤੇ ਮੈਨੂੰ ਸਵਾਲ ਕਰਦੀਆਂ ਕਿ ਮੈਂ ਕਿਉਂ ਇਹਨਾਂ ਦਾ ਹੱਕ ਮਾਰਿਆ। ਗੋਰੀਆਂ, ਕਾਲੀਆਂ, ਮੋਟੀਆਂ, ਪਤਲੀਆਂ, ਉੱਜੜੀਆਂ ਔਰਤਾਂ ਸਭ ਮੇਰੇ ਵਰਗੀਆਂ ਟੁੱਟੀਆਂ-ਫੁੱਟੀਆਂ ਤੇ ਮੈਂ ਵੀ ਉਹਨਾਂ ਹੀ ਔਰਤਾਂ ਦੀ ਭੀੜ 'ਚ ਗੁਆਚ ਜਾਂਦੀ, ਉਹਨਾਂ ਵਰਗੀ ਹੀ ਹੋ ਜਾਂਦੀ। ਮੇਰੀ ਕੋਈ ਵੱਖਰੀ ਪਹਿਚਾਣ ਨਹੀਂ ਰਹਿ ਗਈ ਸੀ। ਮੈਂ ਉਹਨਾਂ ਨੂੰ ਕਿਵੇਂ ਯਕੀਨ ਦਿਲਾਉਂਦੀ ਕਿ ਮੈਨੂੰ ਕੋਈ ਪਤਾ ਨਹੀਂ ਸੀ ਕਿ ਮੈਂ ਕੀ ਕਰ ਰਹੀ ਆਂ। ਮੇਰੇ ਨਾਲ ਵੀ ਉਹਨਾਂ ਵਾਂਗ ਹੀ ਧੋਖਾ ਹੋਇਆ ਸੀ। ਮੈਂ ਕਿਸੇ ਦਾ ਹੱਕ ਨਹੀਂ ਮਾਰਿਆ। ਬਦਕਿਸਮਤੀ ਨੇ ਹਾਲੇ ਮੇਰਾ ਪਿੱਛਾ ਨਹੀਂ ਛੱਡਿਆ ਸੀ। ਮੇਰੇ ਫੇਰ ਲੜਕੀ ਪੈਦਾ ਹੋਈ। ਸਾਨੂੰ ਤਿੰਨਾਂ ਮਾਵਾਂ-ਧੀਆਂ ਨੂੰ ਘਰ 'ਚ ਕਿਸੇ ਨੇ ਨਾ ਬੁਲਾਇਆ। ਕਿਸੇ ਨੇ ਆ ਕੇ ਬੱਚੀ ਦਾ ਮੂੰਹ ਤੱਕ ਨਹੀਂ ਦੇਖਿਆ, ਜਿਵੇਂ ਇਹ ਮੇਰੀ ਇਕੱਲੀ ਦੀ ਗ਼ਲਤੀ ਸੀ ਤੇ ਇਹਦੀ ਸਜ਼ਾ ਵੀ ਮੈਨੂੰ ਹੀ ਮਿਲਣੀ ਚਾਹੀਦੀ ਸੀ ਤੇ ਮੈਂ ਵੀ ਕਿਸਮਤ ਨਾਲ ਸਮਝੌਤਾ ਕਰ ਲਿਆ ਸੀ ਕਿ ਇਸ ਜਨਮ 'ਚ ਮੇਰੇ ਪਾਪ ਨਹੀਂ ਕੱਟਣੇ। ਘਰ ਦਾ ਹਾਲ ਪੁਲਿਸ ਸਟੇਸ਼ਨ ਵਰਗਾ ਸੀ। ਸਾਰਾ ਦਿਨ ਕਰਫਿਊ ਲੱਗਾ ਰਹਿੰਦਾ। ਹਾਂ, ਜਿਸ ਦਿਨ ਕਦੇ ਪ੍ਰਦੀਪ ਦਾ ਮਨ ਹੁੰਦਾ ਜਾਂ ਉਹ ਕਸੀਨੋ ਦਾ ਪੈਸਾ ਹਾਰ ਜਾਂਦਾ, ਉਹਨੂੰ ਪੈਸਿਆਂ ਦੀ ਲੋੜ ਹੁੰਦੀ ਤਾਂ ਉਹ ਮਾਂ ਤੋਂ ਚੋਰੀ ਚੁਫੇਰੀ ਆ ਕੇ ਮੇਰੇ ਨਾਲ ਸੌਂ ਜਾਂਦਾ। ਜਾਂਦਾ ਹੋਇਆ ਕਹਿ ਜਾਂਦਾ, ਮੰਮੀ ਨੂੰ ਨਾ ਦੱਸੀਂ। ਵਰ੍ਹੇ ਬੀਤ ਗਏ, ਮੇਰੀ ਤਕਦੀਰ ਨਾ ਬਦਲੀ। ਤੀਜੀ ਵਾਰ ਮੈਂ ਫਿਰ ਮਾਂ ਬਣਨ ਲਈ ਤਿਆਰ ਹੋਈ। ਹੁਣ ਸੱਸ ਤੋਂ ਬਰਦਾਸ਼ਤ ਨਾ ਹੋਇਆ। ਕਿੱਥੋਂ ਐਨਾ ਖ਼ਰਚਾ ਕਰੀਏ, ਰੋਜ਼ ਕੁੜੇ ਜੰਮ-ਜੰਮ ਕੇ ਸੁੱਟ ਦਿੰਦੀ ਐ, ਪਏ ਪੈਕਟ ਬੰਦ ਹੋ ਜਾਂਦੇ ਨੇ, ਕਿਹੜਾ ਇਹਦਾ ਲੰਗਰ ਤੋਰੇ। ਮੈਂ ਸਬਰ ਦਾ ਘੁੱਟ ਭਰ ਕੇ ਰਹਿ ਗਈ ਤੇ ਪ੍ਰਾਰਥਨਾ ਕੀਤੀ ਕਿ ਹੇ ਪਰਮਾਤਮਾ, ਇਸ ਵਾਰ ਕੋਈ ਚੱਜ ਦੀ ਚੀਜ਼ ਭੇਜੀਂ। ਹਸਪਤਾਲ ਜਾਂਦੀ ਨੂੰ ਮੇਰੇ ਆਦਮੀ ਨੇ ਕਿਹਾ ਸੀ, ਜੇ ਮੁੰਡਾ ਹੋਇਆ ਤਾਂ ਘਰ ਆ ਜਾਈਂ, ਨਹੀਂ ਤਾਂ ਸਮਝ ਲਈਂ ਤੇਰਾ ਮੇਰਾ ਰਿਸ਼ਤਾ ਖ਼ਤਮ। ਪਰ ਮੇਰੇ ਇਸ ਵਾਰ ਵੀ ਕਿਸਮਤ ਨੇ ਪੱਥਰ ਹੀ ਮਾਰਿਆ ਸੀ। ਘਰੋਂ ਮੈਨੂੰ ਕੋਈ ਦੇਖਣ ਨਾ ਆਇਆ। ਪ੍ਰਦੀਪ ਦਾ ਫ਼ੋਨ ਆਇਆ ਸੀ ਸਿਰਫ਼, ਤੂੰ ਘਰ ਵਾਪਸ ਨਾ ਆਈਂ, ਮੈਂ ਦੂਜੀ ਔਰਤ ਲੈ ਆਂਦੀ ਆ। ਮੈਨੂੰ ਦੁੱਖ ਤਾਂ ਬਹੁਤ ਹੋਇਆ, ਪਰ ਸੋਚਿਆ ਦੋ ਦਿਨਾਂ ਦਾ ਗੁੱਸਾ ਏ, ਘਰ ਜਾ ਕੇ ਆਪੇ ਠੀਕ ਹੋ ਜਾਏਗਾ। ਭਲਾ ਕੋਈ ਆਪਣੇ ਖ਼ੂਨ ਤੋਂ ਕਿਵੇਂ ਦੂਰ ਰਹਿ ਸਕਦਾ। ਮੈਂ ਦੋ ਦਿਨਾਂ ਦੀ ਕੁੜੀ ਲੈ ਕੇ ਘਰ ਵਾਪਸ ਆ ਗਈ। ਮੇਰੀਆਂ ਦੋਵੇਂ ਵੱਡੀਆਂ ਕੁੜੀਆਂ ਬਾਹਰ ਮੀਂਹ 'ਚ ਖੜ੍ਹੀਆਂ ਭਿੱਜ ਰਹੀਆਂ ਸੀ। ਮੈਂ ਬਹੁਤ ਦੇਰ ਤੱਕ ਘਰ ਦੇ ਬੂਹੇ ਭੰਨਦੀ ਰਹੀ, ਪਰ ਕਿਸੇ ਨੇ ਜਵਾਬ ਨਾ ਦਿੱਤਾ। ਤਿੰਨਾਂ ਕੁੜੀਆਂ ਨੂੰ ਨਾਲ ਲੈ ਕੇ ਮੈਂ ਗੁਰਦੁਆਰੇ ਚਲੀ ਗਈ, ਉੱਥੋਂ ਪੁਲਿਸ ਸਟੇਸ਼ਨ ਤੇ ਉੱਥੋਂ ਸੋਸ਼ਲ ਸਰਵਿਸ ਵਾਲਿਆਂ ਦੇ। ਤੇ ਫਿਰ ਦੁੱਖਾਂ ਦੀ ਇੱਕ ਨਵੀਂ ਲੜੀ ਸ਼ੁਰੂ ਹੋਈ। ਸੋਸ਼ਲ ਸਰਵਿਸ ਵਾਲਿਆਂ ਨੇ ਘਰ ਰਹਿਣ ਲਈ ਦੇ ਦਿੱਤਾ ਤੇ ਬੱਚਿਆਂ ਨੂੰ ਖਾਣ ਲਈ ਰੋਟੀ ਦੇ ਦਿੱਤੀ, ਪਰ ਮੈਂ ਜੋ ਮਾਨਸਿਕ ਤੇ ਸਰੀਰਕ ਕਸ਼ਟ ਭੋਗਿਆ ਸੀ, ਉਹਦਾ ਕੋਈ ਹਿਸਾਬ ਮੈਂ ਕਿਸੇ ਤੋਂ ਨਾ ਮੰਗ ਸਕੀ। ਕਿੰਨੇ ਸਖ਼ਤ ਕਾਨੂੰਨ ਨੇ ਵਲਾਇਤ ਦੇ ਤੇ ਕਿੰਨੇ ਵਧੀਆ। ਭੁੱਖੀਆਂ ਮਰਦੀਆਂ ਔਰਤਾਂ ਤੇ ਬੱਚਿਆਂ ਦੇ ਮੂੰਹ 'ਚ ਰੋਟੀ ਪਾ ਦਿੰਦਾ ਇਹ ਮੁਲਕ, ਸਿਰ 'ਤੇ ਛੱਤ ਦੇ ਦਿੰਦਾ। ਪਰ ਕਾਸ਼ ਅਜਿਹੇ ਕਾਤਲਾਂ ਨੂੰ ਵੀ ਕੋਈ ਸਜ਼ਾ ਦਿੰਦਾ ਜਿਹੜੇ ਸ਼ੌਕੀਆ ਰੋਜ਼ ਹੀ ਇੰਡੀਆ ਤੋਂ ਮੇਰੇ ਵਰਗੀਆਂ ਗਊਆਂ ਲਿਆ ਕੇ ਕਤਲ ਕਰਦੇ ਆ। ਕਈ ਸਾਲ ਗੁਜ਼ਰ ਗਏ। ਮੇਰੀ ਵੱਡੀ ਕੁੜੀ ਹੁਣ ਪੰਦਰ੍ਹਵੇਂ ਸਾਲ 'ਚ ਐ। ਪਿਛਲੇ ਮਹੀਨੇ ਉਹਨੇ ਬਚਪਨ ਦੀ ਦੇਹਲੀ ਟੱਪ ਕੇ ਜਵਾਨੀ ਦੇ ਵਿਹੜੇ 'ਚ ਕਦਮ ਰੱਖਿਆ। ਮੈਨੂੰ ਨਵੀਂ ਚਿੰਤਾ ਨੇ ਆ ਘੇਰਿਆ। ਧੀ ਜਵਾਨ ਹੋ ਰਹੀ ਐ। ਇਹਦੇ ਵਿਆਹ ਮੁਕਲਾਵੇ ਦਾ ਮੈਂ ਇਕੱਲੀ ਕਿਵੇਂ ਕਰਾਂਗੀ? ਮਸ਼ੀਨ ਦਾ ਕੰਮ ਹੁਣ ਮੇਰੇ ਤੋਂ ਹੁੰਦਾ ਨਹੀਂ ਸੀ। ਮੇਰੀ ਪਿੱਠ 'ਚ ਦਰਦ ਰਹਿਣ ਕਰਕੇ ਡਾਕਟਰ ਨੇ ਮਨ੍ਹਾ ਕਰਤਾ ਸੀ ਕਿ ਜ਼ਿਆਦਾਤਰ ਜ਼ਿਆਦਾ ਦੇਰ ਮਸ਼ੀਨ 'ਤੇ ਨਹੀਂ ਬੈਠਣਾ। ਇਸ ਲਈ ਮੈਂ ਏਅਰਪੋਰਟ 'ਤੇ ਸਫ਼ਾਈ ਦਾ ਕੰਮ ਲੱਭ ਲਿਆ। ਇੱਥੇ ਕਿੰਨੀਆਂ ਹੀ ਮੇਰੇ ਵਰਗੀਆਂ ਔਰਤਾਂ ਮੇਰੀਆਂ ਸਹੇਲੀਆਂ ਬਣ ਗਈਆਂ ਸੀ, ਮੇਰੀਆਂ ਹਮਦਰਦ। ਹਾਲੇ ਕੱਲ੍ਹ ਹੀ ਮੈਂ ਮੇਰੇ ਨਾਲ ਦੀ ਕਲੀਨਰ ਹਰਬੰਸ ਕੌਰ ਨੂੰ ਕਿਹਾ ਸੀ ਕਿ ਉਹ ਆਪਣੇ ਭਤੀਜੇ ਨਾਲ ਮੇਰੀ ਧੀ ਦਾ ਰਿਸ਼ਤਾ ਕਰਵਾ ਦਵੇ। ਉਹ ਮੇਰੀ ਭਲਾਮਣਸਾਈ 'ਤੇ ਸ਼ਰਾਫ਼ਤ ਨੂੰ ਦੇਖ ਕੇ ਮੰਨ ਗਈ ਸੀ। ਮੈਂ ਆਪਣੀ ਬੱਚੀ ਦੇ ਵਿਆਹ ਦੀਆਂ ਵਿਉਂਤਾਂ ਬਣਾ ਰਹੀ ਸੀ ਕਿ ਪ੍ਰਦੀਪ ਨੂੰ ਕਿਵੇਂ ਦੱਸਾਂ ਜਾ ਕੇ ਕਿ ਇੱਕ ਵਾਰ ਮੁੰਡਾ ਨਿਗਾਹ 'ਚੋਂ ਕੱਢ ਆਵੇ, ਭਾਵੇਂ ਤਲਾਕ ਹੋ ਗਿਆ ਸੀ, ਫਿਰ ਵੀ ਉਹ ਮੇਰੀਆਂ ਬੱਚੀਆਂ ਦਾ ਬਾਪ ਸੀ। ਕੰਨਿਆਦਾਨ ਤਾਂ ਉਸੇ ਨੇ ਹੀ ਕਰਨਾ ਸੀ, ਪਰ ਉਹ ਤਾਂ ਆਪ ਹੀ ਲਾੜਾ ਬਣਿਆ ਤੁਰਿਆ ਜਾ ਰਿਹਾ ਸੀ ਆਪਣੀ ਧੀ ਦੀ ਹਮ-ਉਮਰ ਕੁੜੀ ਨਾਲ। ਮੈਂ ਪਤਾ ਨਹੀਂ ਕਿੰਨੀ ਦੇਰ ਉੱਥੇ ਬੈਠੀ ਸੋਚਦੀ ਰਹੀ ਕਿ ਹਰਬੰਸ ਕੌਰ ਨੇ ਅਚਾਨਕ ਆ ਕੇ ਮੇਰੇ ਮੋਢੇ ਨੂੰ ਹਲੂਣਾ ਦਿੱਤਾ, "ਤੂੰ ਇੱਥੇ ਬੈਠੀ ਕੀ ਕਰਦੀ ਪਈ ਐਂ? ਮੈਂ ਤੈਨੂੰ ਲੱਭ ਕੇ ਕਮਲੀ ਹੋ ਗਈ। ਤੇਰੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਸੀ। ਮੇਰਾ ਭਰਾ ਮੰਨ ਗਿਆ ਰਿਸ਼ਤੇ ਲਈ," ਆਖ ਕੇ ਉਹਨੇ ਮੇਰੇ ਮੂੰਹ ਵੱਲ ਵੇਖਿਆ, ਜਿਵੇਂ ਉਹ ਆਪਣੀ ਕਹੀ ਗੱਲ ਦਾ ਅਸਰ ਦੇਖਣਾ ਚਾਹੁੰਦੀ ਹੋਵੇ। ਮੈਂ ਚੁੱਪ ਰਹੀ, ਪਰ ਮੇਰਾ ਭਰਾ ਕਹਿੰਦਾ ਸੀ ਕਿ ਮਹਿੰਦਰ ਕੌਰ ਪ੍ਰਦੀਪ ਸਿੰਘ ਦੀ ਪਹਿਲੀ ਤੀਵੀਂ ਨਹੀਂ, ਪਹਿਲਾਂ ਉਹ ਕਿਤੇ ਹੋਰ ਵਿਆਹਿਆ ਹੋਇਆ ਸੀ ਤੇ ਫਿਰ ਤੂੰ ਦੂਜੀ ਹੋਈ। "ਦੁਜੀ ਨਾ ਤੀਜੀ," ਮੈਂ ਹੌਂਕਾ ਲਿਆ। "ਕੀ ਮਤਲਬ?" ਉਹ ਹੈਰਾਨ ਹੋਈ। "ਪਤਾ ਨਹੀਂ ਕਿਹੜਾ ਨੰਬਰ ਸੀ ਮੇਰਾ। ਮੇਰੇ ਤੋਂ ਪਹਿਲਾਂ ਤੇ ਪਿੱਛੋਂ ਇੱਥੇ ਕਈ ਆਈਆਂ," ਆਖ ਕੇ ਮੈਂ ਮਸ਼ੀਨ ਚੁੱਕ ਕੇ ਫਿਰ ਫ਼ਰਸ਼ ਸਾਫ਼ ਕਰਨ ਲੱਗ ਪਈ। ਧੰਨਵਾਦ।